ਸਾਡਾ ਜੀ ਫਸਲ ਦਾ ਨੁਕਸਾਨ ਹੁੰਦਾ ਸਾਰਾ ਜੀ, ਨਾ ਡੰਗਰਾਂ ਦਾ ਚਾਰਾ ਰਹਿੰਦਾ ਕੋਈ, ਉਦੋਂ ਡੰਗਰਾਂ ਦਾ ਚਾਰਾ ਵੀ ਸਾਰਾ ਖਤਮ ਹੋ ਜਾਂਦਾ ਤੇ ਫਸਲ ਵੀ ਸਾਰੀ ਜਿਹੜੀ ਉਹ ਮਰੀ ਜਾਂਦੀ ਹੈ। ਇਹ 2.5-3 ਮਹੀਨੇ ਦੇ ਨੇੜੇ ਗੇੜਾ ਪਾਣੀ ਜਿਹੜਾ ਵਗਦਾ ਵਾ ਇਹ। ਉਦੋਂ ਬਾਅਦ ਆ ਡੰਗਰਾਂ ਦਾ ਚਾਰਾ ਵੀ ਜਿਹੜਾ ਲੋਕਾਂ ਨੇ ਬੜੀ ਸੇਵਾ ਕੀਤੀ ਆ, ਚਾਰ ਵੀ ਦੇ ਕੇ ਜਾਂਦਾ ਰਿਹਾ, ਕੋਈ ਤੂੜੀ ਵੀ ਦੇ ਕੇ ਜਾਂਦਾ ਰਿਹਾ ਵਾ, ਕੋਈ ਬੰਦਿਆਂ ਦੇ ਖਾਣ ਵਾਲਾ ਰਾਸ਼ਨ ਪਾਣੀ ਵੀ ਉਹ ਵੀ ਦੇ ਕੇ ਜਾਂਦੇ ਰਹੇ ਆ। ਬਹੁਤ ਸੇਵਾ ਕੀਤੀ, ਐਵੇਂ ਆਖੀਏ ਵੀ ਸੇਵਾ ਨਹੀਂ ਕੀਤੀ ਕਿਸੇ ਨੇ, ਸੇਵਾ ਬਹੁਤ ਜ਼ਿਆਦਾ ਕੀਤੀ ਆ। ਜੇ ਹੁਣ ਅਸੀਂ KhalsaAid ਵੱਲ ਵੇਖਦੇ ਹਾਂ, ਜੇ ਸਾਡੀਆਂ ਜ਼ਮੀਨਾਂ ਵਾ ਉਹ ਵੀ KhalsaAid ਨੇ ਬਣਾਈਆਂ ਵਾ, ਹੋਰ ਕਿਸੇ ਆਣ ਕੇ ਸਾਡੀ ਸਹਾਇਤਾ ਨਹੀਂ ਕੀਤੀ। ਜੇ 2019 ਦੇ ਵਿੱਚ ਵੀ ਪਾਣੀ ਆਇਆ, ਉਦੋਂ ਵੀ KhalsaAid ਨੇ ਬਹੁਤ ਜ਼ਿਆਦਾ ਸੇਵਾ ਕੀਤੀ ਆ। ਸਾਡਾ ਘਰ ਬੂਹਾ ਵੀ ਜਿਹੜਾ ਉਹ ਵੀ KhalsaAid ਨੇ ਬਣਾ ਕੇ ਦਿੱਤਾ ਹੈ। ਤੇ ਜੇ ਹੁਣ ਵੀ ਅਸੀਂ ਲਗਾਤਾਰ ਵੇਖਦੇ ਹਾਂ, 2 ਮਹੀਨਿਆਂ ਤੋਂ ਬਹੁਤ ਜ਼ਿਆਦਾ ਇਹਨਾਂ ਨੇ ਸੇਵਾ ਕੀਤੀ ਆ। ਇਹ ਜੇ ਨਾ ਆਉਂਦੇ, ਸਾਡੀਆਂ ਜ਼ਮੀਨਾਂ ਬਣਨੀਆਂ ਵੀ ਨਹੀਂ ਹੈਗੀਆਂ। ਸਾਡੀ KhalsaAid ਨੇ ਮਦਦ ਇਹ ਕੀਤੀ ਆ ਵੀ ਤੇਲ ਸਾਨੂੰ ਉਹਨਾਂ ਨੇ ਦਿੱਤਾ ਵਾ, ਵੀ ਟਰੈਕਟਰ ਅਸੀਂ ਆਪਦੇ ਮੰਗ ਤੰਗ ਕੇ ਰਿਸ਼ਤੇਦਾਰਾਂ ਦੇ ਕਿਤੋਂ ਲਿਆਣ ਕੇ ਅਸੀਂ ਲਾਏ ਆ। ਸਾਨੂੰ ਤੇਲ ਦਿੱਤੀ ਗਏ। ਸਾਡੇ ਜੋ ਪਹਿਲਾਂ ਵੀ ਗੱਲ ਭਾਈ ਦਵਿੰਦਰ ਨੇ ਇਹੋ ਗੱਲ ਕੀਤੀ ਵੀ ਟਰੈਕਟਰ ਤੁਹਾਡੇ ਹੋਣਗੇ, ਤੇਲ ਸਾਡਾ ਹੋਊਗਾ। ਤੇ ਉਹ ਅਸੀਂ ਉਹ ਕੰਮ ਜਿਹੜਾ ਭਾਈ ਦਵਿੰਦਰ ਸਾਨੂੰ ਆਖ ਕੇ ਗਿਆ, ਟਰੈਕਟਰ ਅਸੀਂ ਲਿਆਂਦੇ, ਤੇਲ ਇਹ ਦਿੱਤੀ ਗਏ ਆ। ਅਸੀਂ ਬਹੁਤ ਜ਼ਿਆਦਾ ਧੰਨਵਾਦ KhalsaAid ਦਾ ਵੀ ਕਰਦੇ ਹਾਂ ਵੀ ਇਹਨਾਂ ਨੇ ਸਾਡੀ ਆਣ ਕੇ ਮਦਦ ਕੀਤੀ ਹੈ, ਜ਼ਮੀਨਾਂ ਸਾਡੀਆਂ ਇਹਨਾਂ ਬਣਾ ਕੇ ਦਿੱਤੀਆਂ ਮੁੜ ਤੋਂ ਫੇਰ।